ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਬਹੁਤ ਵਧੀਆ ਹੋਵੋਗੇ। ਜਿਵੇਂ ਤੁਸੀਂ ਕਹਿ ਹੀ ਰਹੇ ਹੋ ਕਿ ਬਰਕਤ ਵੀਡੀਓ ਦੇ ਵਿੱਚ ਕੁਝ ਦਿਨਾਂ ਤੋਂ ਅਮਨ ਨੂੰ ਨਹੀਂ ਦੇਖਿਆ ਜਾ ਰਿਹਾ ਜੀ। ਅੱਜ ਆਪਾਂ ਤੁਹਾਨੂੰ ਦੱਸ ਦਈਏ ਕਿ ਉਹ ਕਿੱਥੇ ਆ। ਆਪਾਂ ਤੁਹਾਨੂੰ ਦੱਸ ਦਈਏ ਕਿ ਉਹਨਾਂ ਨੇ ਆਪਣੇ ਬੱਬਲੂ ਅਮਨ ਵਲੌਗ ਚੈਨਲ ਤੇ ਇੱਕ ਵਲੌਗ ਪਾਇਆ ਸੀ, ਜਿਸ ਵਿੱਚ ਉਹਨਾਂ ਨੇ ਦੱਸਿਆ ਸੀ ਕਿ ਸਾਥੋਂ ਬਹੁਤ ਸਾਰੇ ਲੋਕ ਸਾਨੂੰ ਕਮੈਂਟ ਕਰ ਰਹੇ ਆ, ਪਰ ਸਾਡੇ ਤੋਂ ਸਾਰੇ ਕਮੈਂਟਾਂ ਦਾ ਇਕੱਲੇ ਇਕੱਲੇ ਨੂੰ ਜਵਾਬ ਦੇਣਾ ਔਖਾ ਹੈ। ਤੇ ਉਹਨਾਂ ਨੇ ਇਹ ਵੀ ਦੱਸਿਆ ਕਿ ਉਹਨਾਂ ਦੀ ਮੰਮੀ ਦੇ ਜੋ ਪਥਰੀ ਦਾ ਦਰਦ ਹੁੰਦਾ ਸੀ, ਉਸ ਕਾਰਨ ਮੰਮੀ ਦੀ ਤਬੀਅਤ ਠੀਕ ਨਹੀਂ ਸੀ, ਹਸਪੀਟਲ ਦੇ ਵਿੱਚ ਐਡਮਿਟ ਸੀਗੀ, ਜਿਸ ਦੇ ਕਾਰਨ ਸਾਡੇ ਤੋਂ ਵੀ ਸਾਡਾ ਪੰਜਾਬ ਟੀਮ ਦੇ ਨਾਲ ਵਲੋਗਾਂ ਦੇ ਵਿੱਚ, ਵੀਡੀਓਜ਼ ਦੇ ਵਿੱਚ ਕੰਮ ਨਹੀਂ ਕੀਤਾ ਗਿਆ। ਇਸ ਕਰਕੇ ਉਹਨਾਂ ਨੇ ਕਿਹਾ ਹੈ ਕਿ ਸਾਡਾ ਵੀ ਆਪਣਾ ਬਬਲੂ ਅਮਨ ਵਲੋਗ ਚੈਨਲ ਆ, ਸਾਡੀ ਵੀ ਵੱਧ ਤੋਂ ਵੱਧ ਸਪੋਰਟ ਕਰੋ। ਜੋ ਉਹਨਾਂ ਨੂੰ ਦੇਖਦੇ ਆ, ਉਹਨਾਂ ਨੂੰ ਤਾਂ ਪਤਾ ਹੀ ਹੈ ਕਿ ਉਹ ਕਿੰਨੀ ਮਿਹਨਤ ਦੇ ਨਾਲ ਇੱਥੋਂ ਤੱਕ ਪਹੁੰਚੇ ਹੈਗੇ, ਤੇ ਹੁਣ ਵੀ ਵੱਧ ਤੋਂ ਵੱਧ ਉਹਨਾਂ ਨੂੰ ਸਪੋਰਟ ਕਰੋ। ਉਹਨਾਂ ਦਾ ਚੈਨਲ ਆ ਜੀ ਬਬਲੂ ਅਮਨ ਵਲੋਗ। ਉਸ ਉੱਤੇ ਉਹ ਰੋਜ਼ ਨਵੀਂ ਤੋਂ ਨਵੀਂ ਰੈਸਪੀਜ਼ ਵੀ ਪਾਉਂਦੇ ਆ ਤੇ ਉਹ ਆਪਣੀ ਵਲੋਗਿੰਗ ਵੀ ਕਰਦੇ ਆ ਤੇ ਉਹ ਵੀਡੀਓਜ਼ ਵੀ ਬਣਾਉਂਦੇ ਆ। ਤੇ ਹੁਣ ਉਹਨਾਂ ਦੀ ਮੰਮੀ ਦੀ ਤਬੀਅਤ ਠੀਕ ਆ ਤੇ ਪਰਮਾਤਮਾ ਉਹਨਾਂ ਦੀ ਮੰਮੀ ਨੂੰ ਇਦਾਂ ਹੀ ਠੀਕ ਰੱਖੇ, ਕਿਉਂਕਿ ਮਾਂ ਪਿਓ ਦੀ ਜ਼ਰੂਰਤ ਬੱਚਿਆਂ ਨੂੰ ਸਾਰੀ ਉਮਰ ਹੀ ਰਹਿੰਦੀ ਹੈ ਤੇ ਭਗਵਾਨ ਸਾਰਿਆਂ ਦੇ ਮਾਵਾਂ ਨੂੰ, ਸਾਰਿਆਂ ਦੇ ਬੱਚਿਆਂ ਨੂੰ ਹੀ ਸਹੀ ਸਲਾਮਤ ਰੱਖਣ।